ਗੱਡੀ ਐਂ ਧਵਾਉਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ 9:30, 10 ਦਾ ਤੇ ਸ਼ੌਪ ਤੇ ਆਪਾਂ ਆ ਗਏ ਹਾਂ। ਤੇ ਇੱਧਰ ਹਰਫਤਿਹ ਸਿੰਘ ਡਿਆ ਖੇਡੀਆਂ ਮੇਡੀਆਂ ਕਰਨ ਹਰਫਤਿਹ ਨਾਲ। ਕਿਉਂ ਹਰਫਤਿਹ? ਤੁਸੀਂ ਵੀ ਸੁਣਾਓ ਕੋਈ ਹਾਲ ਚਾਲ, ਗੱਲਬਾਤ ਸੁਣਾਓ ਕੋਈ। ਹੈਂ? ਕਿਰਨ ਉੱਧਰ ਡਈ ਆਪਣਾ ਘਰ ਵੈਰ ਕਰਨ ਕੋਈ। ਹਾਂਜੀ।
ਮੈਂ ਕੱਪੜੇ ਤਹਿ ਲਾ ਦਈਏ।
ਕੱਪੜੇ ਤਹਿ ਲਾਉਣ ਡਈ ਕਿਰਨ ਇੱਧਰ। ਤੇ ਕਿਉਂ ਵੀ ਫਤਿਹ ਸਿੰਘ? ਹਾਸੀਆਂ ਹਾਸੀ ਆਉਂਦੀ ਓਏ, ਹਾਸੀ ਆਉਂਦੀ ਗੰਦੇ ਨੂੰ ਓਏ, ਹਾਸੀ ਆਉਂਦੀ, ਹਾਸੀਆਂ। ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਬਾਕੀ ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਜੀਂਦੇ ਵਸਦੇ ਰਹਿਣ ਸਭ, ਸਭ ਦੇ ਕਾਰੋਬਾਰਾਂ ਵਿੱਚ ਤਰੱਕੀਆਂ ਪਾਵੇ ਪਰਮਾਤਮਾ।
ਇੱਧਰ ਆਏ ਆ ਮੰਮੀ ਜੀ ਤੇ ਹੁਣੇ ਅਜੇ ਆਏ ਆ, ਹਰਫਤਿਹ ਨੂੰ ਚੁੱਕਿਆ। ਘਰੇ ਮੰਮੀ ਠੀਕ ਠਾਕ ਸਾਰੇ?
ਹਾਂ, ਠੀਕ ਹੈ।
ਅੱਛਾ ਅੱਛਾ, ਹਰਗੁਣ ਵੀ ਠੀਕ? ਗਏ ਹੋਣੇ ਸਲੂਨ ਤੇ?
ਹਾਂ, ਸਲੂਨ ਤੇ ਗਏ।
ਇਹਨੂੰ ਅੱਜ ਨਵਾਂ ਪਾਇਆ ਸੂਟ।
ਹਾਂ। ਸੋਹਣਾ ਲੱਗਣ ਡਿਆ, ਸੋਹਣਾ ਲੱਗਣ ਡਿਆ, ਸੋਹਣਾ ਲੱਗਣ ਡਿਆ।
ਅੱਜ ਮੈਂ ਵੀ ਕਹਿਣ ਡਈ ਸੋਹਣਾ ਲੱਗਣ ਡਿਆ, ਆਪਣੀ ਨਜ਼ਰ ਲੱਗ ਜਾਂਦੀ।
ਆਹੋ।
ਖਲਾਰਾ ਵੇਖੋ ਕਿੰਨਾ ਪਿਆ ਵਾ। ਅਸੀਂ ਜੋੜਦੇ ਤੇ ਜਦੋਂ ਆਉਂਦੇ ਆ ਗਾਹਕ, ਫੇਰ ਇਦਾਂ ਹੋ ਜਾਂਦਾ। ਚਲੋ ਖਲਾਰੇ ਨਾਲ ਹੀ ਭਾਅ ਵਾ। ਤੇ ਇੱਧਰ ਮਾਸਟਰ ਸਾਹਿਬ ਹਿਸਾਬ ਕਰਦੇ ਰਹਿੰਦੇ ਜੋ ਸਵੇਰ ਤੋਂ ਬੈਠੇ। ਮੰਮੀ ਲੈ ਕੇ ਆਏ ਨੇ ਚਾਹ, ਡੈਡੀ ਜੀ ਛੱਡ ਗਏ ਮੰਮੀ ਨੂੰ, ਤੇ ਹੁਣ ਮੈਂ ਪਾਉਣ ਲੱਗੀ ਚਾਹ ਡਿਸਪੋਜ਼ਲ ਵਿੱਚ।
ਲੈ।
ਮੰਮੀ ਹੁਣ ਚੱਲੇ, ਦਿਲ ਤੇ ਨਹੀਂ ਕਰਦਾ ਘਲਾਉਣ ਨੂੰ। ਦੋਵੇਂ ਮੰਮੀਆਂ ਦਾ ਇਹੋ ਹਾਲ ਵਾ, ਹੱਥ ਲਾਉਣ ਨੂੰ। ਅੱਜ ਮੰਮੀ ਨੂੰ ਆਟੋ ਤੋਂ ਬਿਠਾ ਦਾਂਗੇ।
ਉਹ ਉਧਰ ਪਾਣਾ ਆਪਣਾ, ਉਧਰੋਂ।
ਇਧਰੋਂ ਨਹੀਂ ਬੈਠਾ।
ਇਧਰੋਂ ਆਵਾਜ਼ ਮਾਰਦੀ, ਆਟੋ ਵਾਲੇ ਨੇ ਆਣਾ। ਹੱਥ ਦਿਓ, ਨੇ ਆਣਾ ਆਟੋ ਵਾਲੇ ਨੇ, ਆਵਾਜ਼ ਮਾਰਨੀ ਇੱਥੇ।
ਹਾਂਜੀ ਭਾਜੀ, ਇੱਧਰ ਹੈਲੋ ਹੈਲੋ ਕੱਕੇ ਦੱਸ, ਪਾਪਾ ਇੱਧਰ ਬੁਲਾਉਣ ਡਏ ਆ। ਮੈਂ ਕੀ ਲੈ ਕੇ ਆਵਾਂ, ਕੀ ਖਾਣਾ ਮੇਰੇ ਪੁੱਤ ਨੇ ਫਿਰ? ਕੀ ਖਾਣਾ ਗੁੱਗੂ ਨੇ? ਲੈ ਵੀ ਮੈਂ ਚੱਲਿਆ ਸ਼ਹਿਰ, ਥੋੜਾ ਕੰਮ ਆਪਾਂ ਨੂੰ। ਮੈਂ ਕਿਹਾ ਚਲ ਆਣ ਕੇ ਫਿਰ ਸ਼ੌਪ ਤੋਂ ਆ ਗਏ ਸੀ ਆਪਾਂ ਤੇ ਕਹਿੰਦੇ ਘਰੇ ਰੈਸਟ ਰੁਸਟ ਕਰਨ ਦੇ, ਫਿਰ ਆਪਾਂ ਚੱਲਦੇ ਹਾਂ, ਥੋੜਾ ਜਿਹਾ ਕੰਮ ਜਿਹਾ ਨਾਲ ਜ਼ਰੂਰੀ ਤੇ ਨਾਲੇ ਉਹ ਹੈਂਗਰ ਜਿਹਾ ਲਿਆਉਣਾ ਸੀ ਉਹ ਦੁਕਾਨ ਚਲਾਉਣ ਵਾਸਤੇ ਨਾ, ਪੈਪਾਂ ਜਿਹੀਆਂ ਲਿਆਉਣੀਆਂ ਸੀ। ਮੈਂ ਕਿਹਾ ਦੇਖਦੇ ਹਾਂ ਜੇ ਟਾਈਮ ਮਿਲਿਆ ਤਾਂ, ਨਹੀਂ ਹੁਣ ਤਾਂ ਕਲੋਜ਼ ਹੋ ਗਿਆ ਨਾ, 8 ਤੇ ਵੱਜ ਗਏ, 8:30 ਹੋ ਗਏ ਆ। ਅੱਜ ਆਪਾਂ ਫਿਰ ਵੀ ਲੇਟ ਆਏ ਹਾਂ, ਪਰ ਫਿਰ ਵੀ ਆਪਾਂ ਆ ਜਾਂਦੇ ਹਾਂ 7:30, 7 ਵਜੇ ਤੱਕ ਕਲੋਜ਼ ਕਰਕੇ ਆ ਜਾਈਦੀ ਸ਼ੋਪ, ਕਿਉਂਕਿ ਮਾਰਕੀਟ ਅਲੱਗ ਅਲੱਗ ਸਾਰੀ ਬੰਦ ਹੋ ਜਾਂਦੀ, ਫਿਰ ਉਸ ਹਿਸਾਬ ਨਾਲ ਆਪਾਂ ਵੀ ਟਾਈਮ ਨਾਲ ਹੀ ਆ ਜਾਈਦਾ ਵਾ। ਤੇ ਹੁਣ ਮੈਂ ਜਾ ਰਿਹਾ ਵਾਂ ਲੱਕੜ ਮੰਡੀ ਜਾ ਰਿਹਾ, ਥੋੜ੍ਹਾ ਜਿਹਾ ਕੰਮ। ਚਲੋ ਫਿਰ ਮਿਲਦੇ ਤੁਹਾਨੂੰ ਆਣ ਕੇ। ਜੋ ਜਾਣ ਤੱਕ ਵਲੌਗ ਦੇ ਨਾਲ, ਜੇ ਨਵੇਂ ਸਾਡੇ ਚੈਨਲ ਕਰੋ ਸਬਸਕ੍ਰਾਈਬ। ਅੱਗੇ ਸਾਡੇ ਵਲੌਗ ਮਿਸ ਹੋ ਜਾਂਦਾ ਵਿੱਚ ਵਿੱਚ, ਹੁਣ ਸਾਡੇ ਵਲੌਗ ਡੇਲੀ ਆਇਆ ਕਰਨਗੇ। ਲੈ ਬਈ ਜਾ ਰਿਹਾ ਮੈਂ ਮਾਰਕੀਟ। ਲਓ ਜੀ, ਪਹੁੰਚ ਚੁੱਕੇ ਹਾਂ ਘਰ। ਰੋਟੀ ਪਾਣੀ ਤੇ ਤਿਆਰ ਹੋ ਚੁੱਕਾ ਆਪਣਾ। ਤੇ ਚਲੋ ਹਾਂਜੀ, ਖਾਈਏ ਰੋਟੀ ਪਾਣੀ। ਇੱਧਰ ਦੁੱਧ ਰੱਖਿਆ ਗਰਮ। ਕਿਉਂ ਫਤਿਹ ਸਿੰਘ, ਤੁਸੀਂ ਨਹੀਂ ਕਹਿਣਾ ਕੁਛ? ਕਹਿ ਦਿਆ ਕਰੋ ਯਾਰ ਕੁਛ। ਹਾਏ ਹੈਲੋ ਨਹੀਂ ਕਹਿਣਾ? ਗਾਇਸ ਵੀਰੇ ਕਹਿ, ਗਾਇਸ ਵੀਰੇ ਵੀ ਕਹਿ, ਗਾਇਸ ਵੀਰੇ ਕੀ ਹਾਲ ਚਾਲ? ਤੇ ਕਹਿੰਦਾ ਦਹੀਂ ਪਾ ਦੇ ਥੋੜਾ ਜਿਹਾ ਮੈਨੂੰ ਯਾਰ ਖਾਣ ਨੂੰ। ਚਲੋ ਮੰਮੀ ਰੋਟੀ ਲੈ ਕੇ ਆਊਗੀ, ਆਪਾਂ ਰੋਟੀ ਖਾਏਂਗੇ। ਚਲੋ ਚਲੋ ਚਲੋ। ਲੈ ਵੀ ਤੇ ਮੂਵੀ ਚੱਲਣ ਡਈ ਆ ਕੇਸਰੀ, ਦੇਖਣ ਡਏ ਆ ਮੈਂ ਤੇ ਕਰਨ। ਬਹੁਤ ਹੀ ਪਿਆਰੀ ਮੂਵੀ ਹੈ ਤੇ ਬਹੁਤ ਹੀ ਮਤਲਬ ਸਮਝਾਇਆ ਗਿਆ ਤੇ ਬਹੁਤ ਹੀ ਕੁਛ। ਅਕਸ਼ੇ ਕੁਮਾਰ ਦੀ ਮੂਵੀ ਹੈ ਬਹੁਤ। ਡੈਡੀ ਆਏ ਇੱਧਰ।
ਡੈਡੀ ਡੱਬਾ ਖਾਲੀ ਕਰ ਦੋ।
ਕਿਹੜਾ ਡੱਬਾ? ਰੋਟੀ ਦਾ ਟਾਈਮ ਹੋ ਗਿਆ ਲੱਗਦਾ, 1:30 ਵੱਜ ਚੁੱਕੇ ਆ, 1:30 ਵੱਜ ਗਏ।
ਰੋਟੀਆਂ ਦੋ।
ਲੈ ਵੀ ਕਰੇਲੇ ਆ ਗਏ ਇੱਧਰ ਬਣ ਕੇ।
ਦੋ ਹੁਣ ਤੁਹਾਡੀਆਂ ਰੋਟੀਆਂ ਵਾ।
ਕਰੇਲੇ ਬਣ ਕੇ ਆ ਚੁੱਕੇ ਰੈਡੀ ਟੂ ਰੈਡੀ ਤੇ
ਦੋ ਮੇਰੀਆਂ ਰੋਟੀਆਂ ਤੇ ਦੋ ਤੁਹਾਡੀਆਂ।
ਭੈਣਾਂ ਆਈਆਂ ਸੀ, ਆਈਆਂ ਭਲਾ ਉਹ ਕਿੱਧਰੋਂ ਦੱਸਿਆ ਸੀ ਵਿਚਾਰੀਆਂ ਬੜੇ ਚਿਰ ਦੀਆਂ ਆਈਆਂ ਇੱਥੇ।
ਕੱਪੜੇ ਲੈਣ ਬੇਗੋਵਾਲ।
ਪਿਆਰ ਕਰਨ ਵਾਲੇ ਬਹੁਤ ਜੀਂਦੇ ਵਸਦੇ ਰਹਿਣ ਤੇ ਆ ਜਾਓ, ਕਰੇਲੇ ਖਾ ਲਓ, ਛਕ ਲਓ। ਕਿਹੜੇ ਕਿਹੜੇ ਕਰੇਲਿਆਂ ਦੇ ਸ਼ੌਕੀਨ ਆ, ਕਰਿਓ ਕਮੈਂਟਾਂ ਦੇ ਵਿੱਚ ਰਿਪਲਾਈ।
ਕਿਹੜੇ ਕਿਹੜੇ ਬੀਪੀ ਵਧਾਉਂਦੇ ਕਰੇਲੇ ਖਾ ਕੇ।
ਇਹ ਗੱਲ ਮੇਰੇ ਤੇ ਲੱਗਣ ਡਈ ਸਿੱਧੀ। ਮੇਰਾ ਵੀ ਵਾਧਾ ਤਾਂ ਕਹਿਣ ਡਈ ਕਰੇਲੇ, ਪਰ ਖਾਣੀ ਚੀਜ਼ ਪੈਂਦੀ ਕਿਸੇ ਵੇਲੇ, ਕਿਸੇ ਵੇਲੇ, ਕਿਸੇ ਵੇਲੇ ਨਹੀਂ ਖਾਣੀ ਪੈਂਦੀ, ਇਦਾਂ ਹੀ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਹੈ ਰੁਕ ਕੇ, ਲੰਗਰ ਪਾਣੀ ਛਕ ਲਈਏ। ਲੈ ਵੀ ਆਹ ਸੂਟ ਸਾਡੇ ਕੋਲ ਆਇਆ ਏ ਵਾਟੀਕਨ ਤੇ ਵਾਟੀਕਨ ਕੱਪੜਾ ਏ, ਕਿਉਂਕਿ ਆਹ ਕਿਰਨ ਮੈਨੂੰ ਦੱਸ ਦਿੰਦੀ ਆ ਤੇ ਮੈਂ ਫਿਰ ਨਾਲ ਨਾਲ ਇੱਦਾਂ। ਇਹ ਕੱਪੜਾ ਹੈਗਾ ਵਾ ਵਾਟੀਕਨ ਕੱਪੜਾ ਤੇ ਇਹ ਆਹ ਕਢਾਈ ਜਿਹੜੀ ਹੋਈ, ਇਹਨੂੰ ਚਿਕਨ ਦੀ ਕਢਾਈ ਕਹਿੰਦੇ ਆ। ਇਹ ਤੁਹਾਨੂੰ ਖੋਲ੍ਹ ਕੇ ਆਪਾਂ ਦੱਸਦੇ, ਇਹ 'ਚ ਚਾਰ ਕਲਰ ਆਏ ਆ ਤੇ ਪੀਸ ਆਪਣੇ ਕੋਲ ਆ ਚੁੱਕੇ 10।
ਚਿਕਨ ਵਰਕ ਹੋਇਆ। 10।
ਤੇ ਇਹ ਕਲਰ ਇਹ 'ਚ ਚਾਰ ਹੀ ਆਏ। ਆਹ ਕਲਰ ਆਹ ਦੇਖੋ ਤੁਹਾਡੇ ਸਾਹਮਣੇ ਤੇ ਇੱਕ ਕਲਰ ਆਹ ਲੱਗਾ ਇੱਧਰ। ਤੇ ਇਹਨੂੰ ਖੋਲੋ ਇਹਨਾਂ ਨੂੰ, ਇਹਨੂੰ ਆਪਾਂ ਓਪਨ ਕਰ
ਆਹ ਦੇ।
ਖੋਲ। ਹਾਂ ਯਾਰ, ਤੇ ਥ੍ਰੀ ਪੀਸ ਵਾਲੇ ਨਾਲ ਦੁਪੱਟਾ, ਨਾਲ ਪਲਾਜੋ ਤੇ ਹੇਠਾਂ ਘੇਰੇ ਤੇ ਵੀ ਵਰਕ ਵਾ ਤੇ ਆ ਬੋਟਮ ਤੇ ਵੀ ਵਰਕ ਆ। ਦੇਖੋ ਇਦਾਂ ਬੋਟਮ ਤੇ ਵਰਕ ਆ ਤੇ ਘੇਰੇ ਤੇ ਵੀ ਵਰਕ ਵਾ ਤੇ ਇੱਧਰ ਵੀ ਵਰਕ ਵਾ, ਹੇਠਾਂ ਘੇਰੇ ਤੇ ਵੀ ਵਰਕ ਵਾ। ਕਿੱਥੇ ਘੇਰਾ ਆ? ਘੇਰੇ ਤੇ ਵਰਕ ਵਾ, ਕਿੰਨਾ ਪਿਆਰਾ। ਤੇ ਨਾਲ ਦੁਪੱਟਾ ਵਾ ਮਸਲੀਨ ਦਾ। ਤੇ ਕਲਰ ਆ ਚੁੱਕੇ ਆ, ਕਿਉਂਕਿ ਕਈ ਮੇਰੀਆਂ ਭੈਣਾਂ ਮੰਗਦੀਆਂ ਸੀ ਕਿ ਚਿਕਨ ਦੀ ਕਢਾਈ ਵਾਲੇ ਲੈ ਕੇ ਆਓ ਸੂਟ। ਬਹੁਤ ਹੀ ਸਸਤੀ ਰੇਂਜ ਦੇ ਵਿੱਚ ਵਾ, 680 ਰੁਪਏ ਦਾ ਪੀਸ ਵਾ ਇਹ, ਇੱਕ ਪੀਸ, ਤੇ ਸ਼ਿਪਿੰਗ ਕਰ ਦਾਂਗੇ ਆਪਾਂ ਫ੍ਰੀ। ਕਲਰ ਆ ਚੁੱਕੇ ਸਾਹਮਣੇ ਤੁਹਾਡੇ ਚਾਰ ਕਲਰ ਆ ਚੁੱਕੇ ਇੱਥੇ ਚਾਰ। ਤੇ ਸ਼ੋਪ ਤੇ ਵਿਜ਼ਿਟ ਕਰਦਾ ਵਾ ਤੇ ਤਾਂ ਵੀ welcome, ਤੇ ਨਹੀਂ ਤੇ ਆਪਾਂ ਸ਼ਿਪਿੰਗ ਵੀ ਕਰ ਦਾਂਗੇ 680 ਦੇ ਵਿੱਚ।
ਕਲਰ ਜਿਹੜੇ ਇਹਦੇ ਤੇ ਬਹੁਤ ਸੋਹਣੇ ਕਲਰ ਆ ਗਏ ਨੇ।
ਬਹੁਤ ਹੀ ਪਿਆਰੇ ਕਲਰ ਆ, ਵੇਖੋ, ਕਰੋ ਚੈੱਕ।
ਇੱਕ ਜਿਵੇਂ ਉਹ ਸਾਹਮਣੇ ਰੈੱਡ ਲੱਗਾ ਹੋਇਆ।
ਇੱਕ ਰੈੱਡ ਲੱਗਾ ਹੋਇਆ ਦੇਖੋ ਤੇ
ਇਹ ਹੈਗਾ ਸਕਾਈ ਬਲੂ, ਗ੍ਰੀਨ ਕਲਰ, ਮਹਿੰਦੀਆ, ਯੈਲੋ ਕਲਰ।
ਕਲਰ ਸਾਰੇ ਪਿਆਰੇ ਨੇ ਤੇ ਛੇਤੀ ਛੇਤੀ ਆਰਡਰ ਕਰ ਲਓ। ਆਹ ਨਾਲ ਦੁਪੱਟੇ ਆ ਨਾਲ 3 ਪੀਸ। ਇੰਨੇ ਦਾ ਤੇ ਕੱਪੜਾ ਵੀ ਨਹੀਂ ਆਉਂਦਾ ਜਿੰਨੇ ਦਾ ਤੁਹਾਨੂੰ ਵਾਟੀਕਨ ਦਾ ਆਪਾਂ ਸੂਟ ਦੇ ਰਹੇ ਹਾਂ। ਬਹੁਤ ਹੀ ਬਹੁਤ ਹੀ ਪਿਆਰਾ ਸਟੱਫ ਹੈ, ਡਿਜ਼ਾਈਨ ਹੀ ਬਹੁਤ ਬਣਿਆ, ਵਧੀਆ ਬਣਿਆ ਪਿਆ। ਤੇ ਜਲਦੀ ਜਲਦੀ ਆਰਡਰ ਕਰ ਲਓ ਕਿ ਸਟਾਕ ਖਤਮ ਨਾ ਹੋ ਜਾਏ।
ਕੀ ਆ ਆ ਆ ਆ ਕਹੀ ਜਾਨਾ, ਆ ਆ ਆ ਆ ਕਹੀ ਜਾਨਾ।
ਸਤਿ ਸ਼੍ਰੀ ਅਕਾਲ ਜੀ ਯਾਰ ਫਤਿਹ, ਸਤਿ ਸ਼੍ਰੀ ਅਕਾਲ ਜੀ।
ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ?
ਹਾਂ, ਆ ਮੰਮਾ ਦਾ ਸੂਟ ਵਾ।
ਇਹ ਵੇਖੋ ਮੈਂ ਖਲੋ ਗਿਆ,
ਚਲੋ ਜੀ।
ਇਹ ਵੇਖੋ ਮੈਂ ਖਲੋ ਗਿਆ, ਇਹ ਵੇਖੋ ਮੈਂ ਖਲੋ ਗਿਆ ਵਾਂ। ਹੈਂ, ਇੱਧਰ ਨੂੰ ਵੇਖ ਫਤਿਹ, ਐਨੂੰ ਐਨ ਪੁੱਤ ਐਨ ਸੁਣਿਆ, ਇੱਧਰ ਨੂੰ ਬੱਬੂ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਓਕੇ ਆ ਜਾਓ, ਖੋਜੋ ਨਾਲੇ। ਓਕੇ ਵੀ ਆ ਜਾਓ। ਈ ਸੂਟ ਦੇ ਉੱਤੋਂ ਨਹੀਂ, ਸੂਟ ਦੇ ਉੱਤੋਂ ਨਹੀਂ ਜਾਏਂਗੇ, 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 ਸੂਟ ਦੇ ਉੱਤੋਂ ਨਹੀਂ ਜਾਏਂਗੇ। ਕਿਆ ਹੋਰ ਸਾਰੇ ਠੀਕ ਠਾਕ ਹੈ? ਵਧੀਆ ਕਿ ਠੀਕ ਠਾਕ ਆ? ਕਿ ਮੈਂ ਵੀ ਹੁਣੇ ਸਭ ਦਿੱਤੇ ਹੋਣੇ ਆ ਜੀ, ਕਿ ਮੈਂ ਹੁਣੇ ਵਿਹਲਾ ਹੋਇਆ ਵਾਂ। ਕਿ ਕੱਲ ਮੈਂ ਘੁੰਮੀ ਕਰਨ ਜਾਊਂਗਾ, ਕੱਲ ਮੈਂ ਘੁੰਮੀ ਕਰਨ ਜਾਊਂਗਾ। ਹੈਂ, ਲੈ ਵੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਪਹਿਲਾਂ ਵੀ ਇਹ ਹਜ਼ੂਰ ਸਾਹਿਬ ਗਏ ਸੀ ਪਿਛਲੇ ਸਾਲ, ਤੇ ਹੁਣ ਚਲੋ ਹੁਣ ਹਰ ਫਤਿਹ ਨੂੰ ਲੈ ਕੇ ਜਾਣਾ ਵਾ। ਹੋ ਸਕਦਾ ਕਿ 2-3 ਮਹੀਨੇ ਤੱਕ ਸਾਡੀ ਤਿਆਰੀ ਆ, ਮਹੀਨੇ ਤੱਕ ਹੋ ਜੇ, 2 ਮਹੀਨੇ ਤੱਕ ਹੋ ਜੇ, ਆਪਾਂ ਅਸੀਂ ਜਾਣਾ ਵਾ।
ਟਿਕਟ ਕਰਾਉਣੀ ਹੈ ਜੇ, 1-2 ਤਰੀਕ ਨੂੰ ਕਰਾ ਲੈਣੀ।
ਤੇ ਟਿਕਟ ਅਜੇ ਕਰਾਉਣੀ ਆ ਤੇ ਅਸੀਂ ਜਾਣਾ ਵਾ। ਚਲੋ ਮੈਂ ਮੁੜ ਕੇ ਕਹਿ ਦਿੰਦੇ ਆ ਕਿ ਜਦੋਂ ਅਗਲੇ ਮਈ, ਜੂਨ, ਜੁਲਾਈ, ਅਗਸਤ ਦੇ ਮਹੀਨੇ ਫਿਰ ਮੁੜ ਕੇ ਬਾਰਿਸ਼ਾਂ, ਅਗਸਤ ਦੇ ਮਹੀਨੇ ਕਹਿੰਦੇ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਉੱਧਰ ਫਿਰ, ਤੇ ਇਸ ਕਰਕੇ ਆਪਾਂ ਫਿਰ ਕੌਣ ਕੌਣ ਨਾਲ ਜਾਂਦਾ ਵਾ। ਤੇ ਉੱਧਰੋਂ ਮੰਮੀ ਵੀ ਸ਼ਾਇਦ ਜਾਣਗੇ, ਇੱਧਰੋਂ ਵੀ ਦੇਖਾਂਗੇ ਜਿਹੜੇ ਨਾਲ ਜਾਏਗਾ welcome. ਤੇ ਜੇ ਕੋਈ ਨਾ ਇੱਧਰੋਂ ਗਿਆ ਨਾਲ ਤੇ ਫਿਰ ਕੋਈ ਵੀ ਨਾ ਸਾਡੇ ਘਰ 'ਚ ਇੱਧਰੋਂ ਉੱਧਰੋਂ ਨਾ ਗਿਆ, ਫਿਰ ਅਸੀਂ ਦੋਵਾਂ ਨੇ ਤਿੰਨਾਂ ਨੇ ਜਾਣਾ ਹੀ ਹੈ। ਨਾਲੇ ਹਰ ਫਤਿਹ ਨੂੰ ਚਲੋ ਅਰਦਾਸ ਬੇਨਤੀ ਕਰਾ ਕੇ ਆਵਾਂਗੇ ਉੱਥੇ, ਨਾਲੇ ਕਿਹਾ ਸੀ ਕਿ ਆਪਾਂ ਲੈ ਕੇ ਆਵਾਂਗੇ ਹਰ ਫਤਿਹ ਨੂੰ, ਤੇ ਹਰ ਫਤਿਹ ਨੂੰ ਵੇਖ ਹਰ ਫਤਿਹ ਹੁਣ ਜਾਊਗਾ ਸਾਡਾ ਉੱਥੇ, ਕਿਉਂ ਜੀ?
ਇੱਧਰੋਂ ਵੀ ਓਦਾਂ ਸਾਰਿਆਂ ਨੂੰ ਕਿਹਾ ਵਾ, ਉਧਰੋਂ ਮੰਮੀ ਨੂੰ ਵੀ ਹਨਾ ਕਿਹਾ।
ਤੇ ਚਲੋ ਮਹਾਰਾਜ ਉੱਧਰੋਂ ਮੰਮੀ ਨੂੰ ਵੀ ਕਿਹਾ ਵਾ ਤੇ ਇੱਧਰੋਂ ਵੀ ਕਿਹਾ ਵਾ, ਚਲੋ ਜੇ ਕੋਈ
ਜਾਣ ਸਾਈ ਤੇ ਇਹੋ ਕਹਿੰਦੇ ਸਾਰੇ ਜਾਣੇ ਜਾਣ।
ਚਲੋ ਕੋਈ ਗੱਲ ਨਹੀਂ, ਬਾਕੀ ਆਪੋ ਆਪਣੇ ਹਰ ਕਿਸੇ ਨੇ ਕਾਰੋਬਾਰ ਵੇਖਣਾ, ਕੰਮ ਕਾਰ ਵੇਖਣਾ, ਚਲੋ ਉਹਨੇ ਸਹੀ ਆ, ਉਹਨੇ ਉਹਨੀਆਂ ਰੌਣਕਾਂ ਨਾਲੇ ਉਹਨਾਂ ਨਾਲ ਸਹੀ ਪ੍ਰੋਗਰਾਮ ਬਣੂਗਾ।
ਜਿੰਨੇ ਜੀ ਓਨੇ ਹੀ ਰੌਣਕਾਂ।
ਤੇ ਬਾਕੀ ਚਲੋ ਆਪਾਂ ਜਾਣਾ ਵਾ ਤੇ ਟਿਕਟ ਟੁਕਟ ਕਰਾਉਣੀ ਆ, ਛੇਤੀ ਆਪਾਂ ਕਰਾ ਲੈਣੀ ਟਿਕਟ ਤੇ ਫਿਰ ਆਪਾਂ ਜਾਣ ਦਾ ਪ੍ਰੋਗਰਾਮ। ਹਾਂਜੀ, ਤੁਸੀਂ ਤਿਆਰੀਆਂ ਤਿਆਰੀਆਂ ਤੁਰੀਆਂ ਕਰ ਲਓ,
ਤੇ ਆਪਣੇ ਆਪਣੇ ਮਤਲਬ ਘਰਦਿਆਂ ਨੂੰ ਵੀ ਬੇਨਤੀ ਕਰਦੀ ਉਧਰੋਂ ਪਿੰਡੋਂ ਤੇ ਇੱਧਰੋਂ ਪ੍ਰੇਮ ਨਗਰ ਵੀ ਤਿਆਰ ਰਵੋ, ਸੰਗਤਪੁਰ ਵਾਲੇ ਵੀ ਤੇ ਪ੍ਰੇਮ ਨਗਰ ਵਾਲੇ ਵੀ ਤਿਆਰ ਰਹਿਣ।
ਆ ਕੇ ਤਿਆਰ ਹੋ ਜਿਓ। ਕਿਆ ਫਤਿਹ ਓਏ? ਚਲੋ ਠੀਕ ਆ ਫਿਰ।
ਬੇਨਤੀ ਕਰਤੀ ਪਹਿਲੋਂ ਹੀ ਵਲੋਗ 'ਚ।
ਬਾਬੇ ਦੇ ਜਾਊਗਾ, ਬਾਬੇ ਦੇ, ਹਰਫਤਿਹ ਸਿੰਘ ਬਾਬਾ ਜੀ ਦੇ ਜਾਊਗਾ, ਹਜ਼ੂਰ ਸਾਹਿਬ ਜਾਊਗਾ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰਿਓ। ਬਾਬਾ ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, Mr and Mrs Gill.